ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਟਾਈਮ ਅਸੀਂ ਮੋਹਾਲੀ ਦੇ ਗੋਪਾਲ ਚੌਂਕ ਦੇ ਕੋਲ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਟ੍ਰੈਫਿਕ ਤੇ ਕਿਸਾਨਾਂ ਵੱਲੋਂ ਚੱਕਾ ਜਾਮ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਜੇਸੀਬੀ ਤੱਕ ਰੋਡ ਦੇ ਉੱਪਰ ਲਗਾਈਆਂ ਹੋਈਆਂ ਨੇ ਤੇ ਚੱਕਾ ਜਾਮ ਪ੍ਰੋਪਰ ਕੀਤਾ ਹੋਇਆ ਹੈ। ਤੇ ਮੈਂ ਕਹੂੰਗਾ ਆਪਣੇ ਕੈਮਰਾਮੈਨ ਨੂੰ ਤੋਂ ਘੁਮਾ ਕੇ ਦਿਖਾਣ ਕਿ ਕਿੱਦਾਂ ਪੂਰਾ ਟ੍ਰੈਫਿਕ ਸਭ ਜਗ੍ਹਾ ਸਾਈਡ ਤੋਂ ਜਾਮ ਹੈ। ਕਿਸਾਨਾਂ ਨੇ ਕੱਲ੍ਹ ਹੀ ਇੰਨੀ ਗੱਲ ਕਹਿ ਦਿੱਤੀ ਸੀਗੀ, ਕਿਸਾ- ਕਿਸਾਨਾਂ ਨੇ ਕੱਲ੍ਹ ਹੀ ਇੰਨੀ ਗੱਲ ਕਹਿ ਦਿੱਤੀ ਸੀਗੀ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਚਾਰ ਵਜੇ ਤੱਕ ਚੱਕਾ ਜਾਮ ਰਹੇਗਾ। ਫਿਰ ਵੀ ਲੋਕੀ ਆਪਣੇ ਘਰਾਂ ਤੋਂ ਨਿਕਲੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਜਾਮ ਲੱਗਾ ਹੋਇਆ, ਪ੍ਰੋਪਰ ਜਾਮ ਲੱਗਾ ਹੋਇਆ। ਆਪਾਂ ਥੋੜਾ ਬਹੁਤ ਅੱਗੇ ਦੇਖਾਂਗੇ ਤੇ ਆ ਦੇਖੋ ਭਾਈ ਉਹਨਾਂ ਦੀ ਮਦਦ ਕਰ ਰਹੇ ਨੇ, ਗੱਡੀਆਂ ਅੱਗੇ ਕਢਾ ਰਹੇ ਨੇ। ਆਜੋ ਅੱਗੇ ਆਜੋ, ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਕਿ ਕੋਲੋਂ ਹੀ ਦਿਖਾਉਂਦੇ ਹਾਂ ਕਿ ਕਿੱਦਾਂ ਪੂਰਾ ਜਾਮ ਲੱਗਾ ਹੋਇਆ। ਆਪਣਾ ਜੇਸੀਬੀ ਵਗੈਰਾ ਲਗਾਈ ਹੋਈ ਹੈ ਤੇ ਕਾਫੀ ਕਾਫੀ ਗੱਡੀਆਂ, ਕਾਫੀ ਬਾਈਕ, ਕਾਫੀ ਮੋਟਰਸਾਈਕਲ ਇੱਥੇ ਫਸੇ ਹੋਏ ਨੇ। ਅਸੀਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੌਣ ਕਿੱਧਰੋਂ ਆ ਰਿਹਾ। ਸਤਿ ਸ਼੍ਰੀ ਅਕਾਲ ਜੀ।
ਜੀ।
ਅਹ ਤੁਸੀਂ ਕਿੱਧਰੋਂ ਆ ਰਹੇ ਹੋ?
ਮੈਂ ਸਰ ਕੁਰਾਲੀ ਸਾਈਡ ਤੋਂ ਆ ਰਿਹਾ।
ਤੇ ਕਿਸਾਨਾਂ ਨੇ ਦੋ ਤਿੰਨ ਦਿਨ ਪਹਿਲਾਂ ਹੀ ਉਹ ਕਰ ਦਿੱਤਾ ਸੀਗਾ ਕਿ ਅਸੀਂ ਚਾਰ ਵਜੇ ਬੰਦ ਕਰਾਂਗੇ, ਤੇ ਕਿ ਤੁਹਾਨੂੰ ਆਫਿਸ ਵਾਲੇ ਸੱਦ ਰਹੇ ਆ ਜਾਂ ਕਿੱਦਾਂ ਹੋ ਰਿਹਾ?
ਜੀ ਸਰ, ਮੈਨੂੰ ਹਸਪੀਟਲ ਤੇ ਅਪਾਇੰਟਮੈਂਟ ਹੈ ਮੇਰੇ ਡਾਕਟਰ ਨਾਲ, ਇਸ ਕਰਕੇ ਮੈਨੂੰ ਜਾਣਾ ਜ਼ਰੂਰੀ, ਨਹੀਂ ਤਾਂ ਮੈਂ ਨਹੀਂ ਜਾਂਦਾ।
ਤੁਹਾਨੂੰ ਹਸਪੀਟਲ ਤਾਂ ਉਹ ਮਨਾ ਹੀ ਨਹੀਂ ਕਰ ਰਹੇ, ਹਸਪੀਟਲ ਕਹਿ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਤੁਸੀਂ ਉਹਨਾਂ ਨੂੰ ਕਹਿ ਦਿਓ।
ਮੂਹਰੇ ਗੱਡੀਆਂ ਲੱਗੀਆਂ ਹੋਈ ਜੀ, ਮੈਂ ਸਾਈਡ ਤੇ ਹੋਣਗੇ ਤਾਂ ਹੀ ਮੂਹਰੇ ਜਾਵਾਂਗਾ। ਅਸੀਂ ਕਿਸਾਨਾਂ ਦੇ ਸਮਰਥ ਵਿੱਚ ਹੈ ਜੀ। ਇਹ ਚੰਗੀ ਗੱਲ ਹੈ ਉਹਨਾਂ ਨੇ ਜਾਮ ਲਾਇਆ ਵਾ। ਇਹ ਕੋਈ ਸਾਨੂੰ ਜਾ ਹੋਵੇ ਨਾ ਹੋ ਜਾ ਹੋਵੇ, ਇਹ ਜਣੀ ਬਹੁਤ ਅੱਛੀ ਗੱਲ ਹੈ ਜਿਹੜਾ ਉਹਨਾਂ ਨੇ ਇਹ ਮੁੱਦਾ ਉਠਾਇਆ ਵਾ ਜੀ।
ਮੁੱਦਾ ਤੇ ਵਧੀਆ ਹੈ, ਪਰ ਦੇਖ ਸਕਦੇ ਹੋ ਕਿੱਦਾਂ ਲੋਕਾਂ ਦੀ ਗੱਡੀਆਂ, ਐਕਟਿਵਾ, ਤੁਸੀਂ ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ।
ਹਾਂਜੀ ਸਰ, ਇਹ ਕੋਈ ਗੱਲ ਨਹੀਂ, ਥੋੜਾ ਬਹੁਤਾ ਪਰੇਸ਼ਾਨੀ ਆਊਗੀ ਤੇ ਨਿਕਲ ਜਾਊਂਗੇ, ਕੋਈ ਗੱਲ ਨਹੀਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਹੋਰ ਵੀ ਕਢਾ ਰਹੇ ਨੇ ਮੋੜ ਕੇ, ਆਪਣੇ ਜਵਾਨ ਵੀ ਇੱਥੇ ਆ ਚੁੱਕੇ ਨੇ, ਕਰ ਰਹੇ ਨੇ, ਗੱਡੀਆਂ ਕਢਾ ਰਹੇ ਨੇ ਸਾਰੀਆਂ। ਤੁਸੀਂ ਦੇਖ ਸਕਦੇ ਹੋ ਮੌਕੇ ਤੇ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੱਦਾਂ ਜਾਮ ਟਰੈਕਟਰ ਵਗੈਰਾ ਲਗਾ ਕੇ ਬੰਦ ਕੀਤਾ ਗਿਆ ਹੈ। ਕਿਸਾਨਾਂ ਵੱਲੋਂ ਤਿੰਨ ਦਿਨ ਪਹਿਲਾਂ ਹੀ ਇਹ ਪੁਸ਼ਟੀ ਕਰ ਦਿੱਤੀ ਗਈ ਸੀ ਕਿ ਚਾਰ ਸਵੇਰੇ ਸੱਤ ਵਜੇ ਤੋਂ ਲੈ ਕੇ ਸਵੇਰੇ ਦੁਪਹਿਰ ਦੇ ਚਾਰ ਵਜੇ ਤੱਕ ਸਭ ਬੰਦ ਰਹੇਗਾ। ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇੱਥੇ ਟ੍ਰੈਫਿਕ ਜਾਮ ਹੈ, ਕਿੰਨਾ ਕੁਝ ਹੈ। ਕਿਸਾਨਾਂ ਵੱਲੋਂ ਚਾਰ ਦਿਨ ਪਹਿਲਾਂ ਹੀ ਪੁਸ਼ਟੀ ਕਰ ਦਿੱਤੀ ਗਈ ਸੀ ਇਸ ਚੀਜ਼ ਦੀ, ਫਿਰ ਵੀ ਲੋਕਾਂ ਨੇ ਆਪਣੇ ਘਰੋਂ ਬਾਹਰ ਨਿਕਲਣਾ ਨਹੀਂ ਬੰਦ ਕੀਤਾ। ਤੇ ਹੁਣ ਦੇਖੋ ਕਿੰਨਾ ਇੱਥੇ ਟ੍ਰੈਫਿਕ ਜਾਮ ਹੈ, ਕਿੰਨਾ ਕੁਝ ਹੈਗਾ, ਤੁਸੀਂ ਦੇਖ ਸਕਦੇ ਹੋ।